ਹਾਂਜੀ ਦੋਸਤੋ, ਆਪਾਂ ਲੱਗੇ ਜੀ ਸਵੇਰੇ ਸਵੇਰੇ ਆ ਕੇ ਕੰਮ ਸ਼ੁਰੂ ਕਰਨ ਤੇ ਦੇਖਿਆ ਇਹਦੇ ਗੇਅਰ ਭਰਿੰਡਾਂ ਦਾ ਛੱਤਾ ਲੱਗ ਰਿਹਾ ਸੀਗਾ ਜੀ। ਲਓ ਜੀ, ਪਹਿਲਾਂ ਭਰਿੰਡਾਂ ਠਾਲੀਆਂ ਨੇ ਜੀ ਇੱਥੋਂ, ਤਾਂ ਕੰਮ ਚੱਲੂਗਾ। ਉਹ ਤੋਂ ਬਾਅਦ ਕੱਢਾਂਗੇ ਜੀ ਥ੍ਰੈਸ਼ਰ ਇਹਦਾ। ਬਣੇ ਰਹੋ ਵੀਡੀਓ ਦੇ ਨਾਲ। ਹਾਂਜੀ, ਲਓ ਜੀ, ਆਪਾਂ ਨੇ ਇਹਦਾ ਇੰਜਣ ਵੀ ਦਿੱਤਾ ਉਤਾਰ ਜੀ ਮਸ਼ੀਨ ਦਾ, ਤੇ ਵਿੱਚ ਰਹਿ ਗਿਆ ਥੋੜਾ ਮੋਟਾ ਸਮਾਨ ਇਹਦੇ। ਲਓ ਜੀ, ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ, ਆਪਾਂ ਨੇ ਟੋਪੀ ਟਾਪੀ ਵੀ ਇਹਦੀ ਗੇਰਤੀ, ਹੁਣ ਆ ਰਹਿ ਗਿਆ ਇਕੱਲਾ ਖੋਖਾ ਜਿਹਾ ਉੱਪਰ ਉੱਪਰੋਂ ਰਹਿ ਗਿਆ, ਟੈਂਕ ਕੈਬਨ ਹੁਣ ਆ ਕੇ ਗੇਰ ਦਾਂਗੇ। ਪ੍ਰੀਤ ਮਸ਼ੀਨ ਦਾ ਗੇਅਰ ਬਕਸਾ, ਕਲੱਚ ਵਗੈਰਾ ਸਾਰਾ ਸਮਾਨ ਕੰਪਲੀਟ ਦਾ ਕੰਪਲੀਟ ਦੇ ਦਾਂਗੇ। ਜੇ ਕਿਸੇ ਮੇਰੇ ਵੀਰ ਨੂੰ ਲੋੜ ਹੋਵੇ ਤਾਂ ਸੰਪਰਕ ਜ਼ਰੂਰ ਕਰ ਸਕਦਾ ਹੈ ਜੀ। ਲਓ ਜੀ, ਆਪਣਾ ਟੈਂਕ ਟੁੰਕ ਸਾਰਾ ਕੁਝ ਉੱਤਰ ਗਿਆ, ਰਹਿ ਗਿਆ ਇਕੱਲਾ ਕੈਬਨ ਔਰ ਚਾਰ ਟਾਇਰ। ਲਓ ਜੀ, ਥੋੜਾ ਕੰਮ ਰਹਿ ਗਿਆ ਜੀ ਆਪਣਾ, ਤਕਰੀਬਨ ਦੁਪਹਿਰ ਤੱਕ ਦਾ ਰਹਿ ਗਿਆ ਜੀ। ਲਾ ਲਓ ਦੁਪਹਿਰ ਲਾ ਲਓ, ਦੋ ਚਾਰ ਘੰਟਿਆਂ ਦਾ ਲਾ ਲਓ। ਲਓ ਜੀ, ਆਪਣਾ ਮਸ਼ੀਨ ਦਾ ਕੰਮ ਗਿਆ ਨਿਬੜ ਤੇ ਆਹ ਬਾਡੀ ਦਾ ਇੱਕ ਪੱਲਾ ਰਹਿ ਗਿਆ, ਇਹਦੇ ਰਹਿ ਗਿਆ ਇੱਕ ਕੱਟ ਲਾਉਣ ਵਾਲਾ, ਤੇ ਆਪਣਾ ਕੰਮ ਗਿਆ ਇਸ ਪ੍ਰੀਤ ਮਸ਼ੀਨ ਦਾ ਨਿਬੜ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ, ਤਬ ਤੱਕ ਲਈ ਰੱਬ ਰਾਖਾ, ਸਤਨਾਮ ਵਾਹਿਗੁਰੂ, ਧੰਨਵਾਦ।